Parvasi News Channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਐਬਟਸਫੋਰਡ 'ਚ ਪੰਜਾਬੀ ਕਾਰੋਬਾਰੀ ਦੀ ਗੋਲੀ ਮਾਰ ਕੇ ਕੀਤੀ ਹੱਤਿਆ, ਮ੍ਰਿਤਕ ਦੀ ਪਹਿਚਾਣ ਦਰਸ਼ਨ ਸਿੰਘ ਸਾਸੀ ਵਜੋਂ ਹੋਈ। ਐਬਟਸਫੋਰਡ ਪੁਲਿਸ ਨੇ ਜਾਂਚ I H T I ਨੂੰ ਸੌਂਪੀ। America ਦੇ ਨਾਲ ਵਪਾਰਕ ਗੱਲਬਾਤ ਉੱਤੇ ਪੀਐਮ ਕਾਰਨੀ ਦਾ ਵੱਡਾ ਬਿਆਨ, ਟਰੰਪ ਦੇ ਨਾਲ ਸੰਪਰਕ ਵਿੱਚ ਨਹੀਂ ਰਹੇ ਪੀਐਮ ਕਾਰਨੀ, Canada ਗੱਲਬਾਤ ਮੁੜ ਸ਼ੁਰੂ ਕਰਨ ਦੇ ਲਈ ਹੈ ਤਿਆਰ। ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਟੈਰਿਫ ਵਿਰੋਧੀ ਵਿਗਿਆਪਨ ਦਾ ਬਚਾਅ, ਅਮਰੀਕੀਆਂ ਨੂੰ ਸੁਨੇਹਾ ਦੇਣ ਦੇ ਲਈ ਬਣਾਇਆ ਇਹ ਵਿਗਿਆਪਨ। ਡਗ ਫੋਰਡ ਨੇ ਕਿਹਾ, ਇੱਕ ਬਿਲੀਅਨ ਤੋਂ ਵੱਧ ਲੋਕਾਂ ਨੇ ਦੇਖਿਆ ਇਹ ਵਿਗਿਆਪਨ। ਜੋਬ ਮਿਨਿਸਟਰ ਪੈਟੀ ਹਾਸਡੂ ਦਾ ਵੱਡਾ ਬਿਆਨ, ਪੀਐਸਡਬਲਿਊ ਟੈਕਸ ਕ੍ਰੈਡਿਟ ਦਾ ਕੀਤਾ ਐਲਾਨ, ਸੰਘੀ ਬਜਟ ਯੂਨੀਅਨ ਸਿਖਲਾਈ ਪ੍ਰੋਗਰਾਮ ਨੂੰ ਦੇਵੇਗਾ ਹੁਲਾਰਾ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। Canada ਦੇ ਐਬਟਸਫੋਰਡ ਸ਼ਹਿਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਦੇ ਵਿੱਚ ਇੱਕ ਮਿਹਨਤੀ ਪੰਜਾਬੀ ਕਾਰੋਬਾਰੀ ਦਰਸ਼ਨ ਸਿੰਘ ਸਾਸੀ ਦੀ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦਰਸ਼ਨ ਸਿੰਘ ਮੂਲ ਰੂਪ ਦੇ ਵਿੱਚ ਪੰਜਾਬ ਦੇ ਦੋਰਾਹਾ ਰਾਜਗੜ੍ਹ ਪਿੰਡ ਦਾ ਰਹਿਣ ਵਾਲਾ ਸੀ। ਮੈਪਲ ਰਿਜ ਦੇ ਵਿੱਚ ਇੱਕ ਵੱਡਾ ਕੱਪੜਿਆਂ ਦਾ ਰੀਸਾਈਕਲਿੰਗ ਕਾਰੋਬਾਰ ਚਲਾਉਂਦਾ ਸੀ ਤੇ ਉਸਦੇ ਪੰਜਾਬ ਅਤੇ ਗੁਜਰਾਤ ਭਾਰਤ ਦੇ ਵਿੱਚ ਮਹੱਤਵਪੂਰਨ ਵਪਾਰਕ ਹਿੱਤ ਸਨ ਅਤੇ ਉਹ ਆਪਣੇ ਖੁੱਲ੍ਹੇ ਦਿਲ ਵਾਲੇ ਦਾਨ, ਭਾਈਚਾਰੇ ਦੇ ਵਿੱਚ ਅਗਵਾਈ ਅਤੇ ਚੈਰੀਟੇਬਲ ਪਹਿਲਕਦਮੀਆਂ ਦੇ ਲਈ ਵੀ ਜਾਣਿਆ ਜਾਂਦਾ ਸੀ। ਸੋਮਵਾਰ ਸਵੇਰੇ ਲਗਭਗ ਨੌ ਵੱਜ ਕੇ ਬਾਈ ਮਿੰਟ ਉੱਤੇ ਐਬਟਸਫੋਰਡ ਪੁਲਿਸ ਪੈਟਰੋਲ ਅਫਸਰਾਂ ਨੇ ਰਿਜਵਿਊ ਡਰਾਈਵ ਦੇ ਇਕੱਤੀ ਸੌ ਤਿੰਨ ਸੌ ਬਲਾਕ ਦੇ ਵਿੱਚ ਗੋਲੀਬਾਰੀ ਦੀ ਰਿਪੋਰਟ ਦਾ ਜਵਾਬ ਦਿੱਤਾ। ਪੁਲਿਸ ਅਧਿਕਾਰੀਆਂ ਨੇ ਘਟਨਾ ਵਾਲੀ ਥਾਂ ਉੱਤੇ ਪਹੁੰਚ ਕੇ ਇਲਾਕੇ ਨੂੰ ਸੁਰੱਖਿਅਤ ਕਰ ਲਿਆ ਤੇ ਪੁਸ਼ਟੀ ਕੀਤੀ ਕਿ ਇਹ ਘਟਨਾ ਸੜਕ ਉੱਤੇ ਖੜ੍ਹੇ ਇੱਕ ਵਾਹਨ ਤੱਕ ਸੀਮਿਤ ਸੀ। ਵਾਹਨ ਦੇ ਅੰਦਰ ਉਹਨਾਂ ਨੇ ਇੱਕ ਅਠਾਹਠ ਸਾਲਾ ਵਿਅਕਤੀ ਨੂੰ ਜਾਨਲੇਵਾ ਸੱਟਾਂ ਦੇ ਨਾਲ ਪੀੜਤ ਪਾਇਆ। ਪੁਲਿਸ ਮੁਤਾਬਕ ਡਾਕਟਰੀ ਯਤਨਾਂ ਦੇ ਬਾਵਜੂਦ ਦਰਸ਼ਨ ਸਿੰਘ ਆਪਣੀ ਸੱਟਾਂ ਦੀ ਤਾਬ ਨਾਲ ਝੱਲਦਾ ਹੋਇਆ ਦਮ ਤੋੜ ਗਿਆ। ਫਿਲਹਾਲ ਇਸ ਸਮੇਂ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਜਾਂਚ ਅਜੇ ਵੀ ਸ਼ੁਰੂਆਤੀ ਪੜਾਅ ਤੇ ਚੱਲ ਰਹੀ ਹੈ ਅਤੇ ਇਸ ਘਟਨਾ ਦੇ ਆਲੇ ਦੁਆਲੇ ਦੇ ਪੂਰੇ ਹਾਲਾਤਾਂ ਦਾ ਪਤਾ ਲਗਾਉਣ ਦੇ ਯਤਨਾਂ ਦੇ ਵਿੱਚ ਸਹਾਇਤਾ ਦੇ ਲਈ ਵਾਧੂ ਸਰੋਤ ਤਾਇਨਾਤ ਕੀਤੇ ਗਏ ਨੇ। ਐਬਟਸਫੋਰਡ ਪੁਲਿਸ ਵਿਭਾਗ ਦੀ ਮੇਜਰ ਕ੍ਰਾਈਮ ਯੂਨਿਟ ਜਾਂਚ ਨੂੰ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੂੰ ਤਬਦੀਲ ਕਰ ਰਹੀ ਹੈ ਤੇ ਪੁਲਿਸ ਨੇ ਇਸ ਘਟਨਾ ਦੇ ਨਾਲ ਸੰਬੰਧਿਤ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ I H I T ਇਨਫੋਲਾਈਨ ਦੇ ਨਾਲ ਉਹਨਾਂ ਦੇ ਨੰਬਰ ਉੱਤੇ ਸੰਪਰਕ ਕਰਨ ਦੀ ਅਪੀਲ ਕੀਤੀ ਹੈ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੂੰ ਐਬਟਸਫੋਰਡ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ ਹੈ।
I H I T ਦਾ ਕਹਿਣਾ ਹੈ ਕਿ ਗੋਲੀਬਾਰੀ ਨਿਸ਼ਾਨਾ ਬਣਾ ਕੇ ਕੀਤੀ ਗਈ ਜਾਪਦੀ ਹੈ ਤੇ ਜਾਂਚ ਸ਼ੁਰੂਆਤੀ ਪੜਾਅ ਦੇ ਵਿੱਚ ਹੈ। ਸਾਵਧਾਨੀ ਦੇ ਵਜੋਂ ਨੇੜਲੇ ਤਿੰਨ ਸਕੂਲਾਂ ਨੂੰ ਥੋੜੇ ਸਮੇਂ ਦੇ ਲਈ ਸ਼ੈਲਟਰ ਇਨ ਪਲੇਸ ਪ੍ਰੋਟੋਕੋਲ ਅਧੀਨ ਰੱਖਿਆ ਗਿਆ ਸੀ। ਇਹ ਘਟਨਾ ਦੀ ਸਰਗਰਮ ਜਾਂਚ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਵਾਧੂ ਵੇਰਵੇ ਉਪਲਬਧ ਹੋਣ ਤੇ ਸਾਂਝੇ ਕੀਤੇ ਜਾਣਗੇ। ਚੱਲ ਰਹੀ ਜਾਂਚ ਦਾ ਸਮਰਥਨ ਕਰਨ ਦੇ ਲਈ ਦਿਨ ਭਰ ਇਲਾਕੇ ਦੇ ਵਿੱਚ ਵੱਡੀ ਗਿਣਤੀ 'ਚ ਪੁਲਿਸ ਮੌਜੂਦ ਰਹੇਗੀ। ਓਨਟਾਰੀਓ ਦਾ ਟੈਰਿਫ ਵਿਰੋਧੀ ਟੀਵੀ ਇਸ਼ਤਿਹਾਰ ਦੇ ਧਮਾਕੇ ਤੋਂ ਬਾਅਦ ਪ੍ਰੀਮੀਅਰ ਡਗ ਫੋਰਡ ਨੇ ਸੋਮਵਾਰ ਨੂੰ ਸਹੁੰ ਖਾਧੀ ਕਿ ਉਹ ਆਪਣੇ ਸੂਬੇ ਤੋਂ ਨੌਕਰੀਆਂ ਖੋਹਣ ਦੇ ਲਈ ਬਣਾਏ ਗਏ ਵਿਰੋਧੀ ਵਪਾਰਕ ਉਪਾਵਾਂ ਦੇ ਵਿਰੁੱਧ ਪਿੱਛੇ ਹਟਣ ਦੇ ਲਈ ਕਦੇ ਵੀ ਮੁਆਫੀ ਨਹੀਂ ਮੰਗਣਗੇ। ਡਗ ਫੋਰਡ ਨੇ ਹਾਲ ਹੀ ਦੇ ਹਫ਼ਤਿਆਂ ਵਿੱਚ ਟਰੰਪ ਨੂੰ ਜ਼ਾਲਮ ਕਿਹਾ ਸੀ ਅਤੇ ਵਾਅਦਾ ਕੀਤਾ ਸੀ ਕਿ ਉਹ ਟਰੰਪ ਨੂੰ ਓਨਟਾਰੀਓ ਉੱਤੇ ਚੜ੍ਹਾਈ ਨਹੀਂ ਕਰਨ ਦੇਣਗੇ। ਫੋਰਡ ਅਮਰੀਕੀ ਰਾਸ਼ਟਰਪਤੀ ਦੇ ਬਹੁਤ ਵੱਡੇ ਆਲੋਚਕ ਰਹੇ ਨੇ, ਖਾਸ ਕਰਕੇ ਜਦੋਂ ਸਟੈਲੈਂਟਿਸ ਅਤੇ ਜਨਰਲ ਮੋਟਰਜ਼ ਵਰਗੀਆਂ ਕੰਪਨੀਆਂ ਨੇ Canada ਵਿੱਚ ਵਾਹਨਾਂ ਦਾ ਉਤਪਾਦਨ ਘਟਾਇਆ। ਪਰ ਇਸ ਦੇ ਉਲਟ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵਪਾਰਕ ਗੱਲਬਾਤਾਂ ਦੇ ਵਿੱਚ ਕਾਫੀ ਨਰਮ ਰਵੱਈਆ ਅਪਣਾਇਆ ਤੇ ਉਹਨਾਂ ਨੇ ਜ਼ਿਆਦਾਤਰ ਜਵਾਬੀ ਟੈਰਿਫ ਹਟਾ ਦਿੱਤੇ ਨੇ ਅਤੇ ਟਰੰਪ ਦੇ ਨਾਲ ਇੱਕ ਦੋਸਤਾਨਾ ਸੰਬੰਧ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਸੋਮਵਾਰ ਨੂੰ ਕੁਆਲਾ ਲੰਪੂਰ ਦੇ ਵਿੱਚ ਆਸੀਅਨ ਸੰਮੇਲਨ 'ਚ ਪਹੁੰਚੇ ਕਾਰਨੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੋਵੇਂ ਦੇਸ਼ ਇੱਕ ਸਮਝੌਤੇ ਦੇ ਬਹੁਤ ਨੇੜੇ ਸਨ, ਜਦ ਤੱਕ ਉਹ ਵਿਗਿਆਪਨ ਨਹੀਂ ਚੱਲੇ ਸਨ। ਉਹਨਾਂ ਪੁਸ਼ਟੀ ਕੀਤੀ ਹੈ ਕਿ ਗੱਲਬਾਤ ਰੁਕਣ ਤੋਂ ਬਾਅਦ ਉਹ ਟਰੰਪ ਦੇ ਨਾਲ ਸੰਪਰਕ ਵਿੱਚ ਨਹੀਂ ਰਹੇ, ਪਰ ਇਹ ਵੀ ਦੁਹਰਾਇਆ ਕਿ ਜਦੋਂ America ਤਿਆਰ ਹੋਵੇਗਾ ਤਾਂ Canada ਗੱਲਬਾਤ ਮੁੜ ਸ਼ੁਰੂ ਕਰਨ ਦੇ ਲਈ ਤਿਆਰ ਹੈ।
There's, there were a series of very detailed, very specific, very comprehensive discussions, negotiations on the areas I just listed to uh, in response to the previous question, up until the point uh, of uh, those ads uh, running. First point. Second point, uh, I would suggest you take the president at his word uh, for his reason. Um, so, and that is the reason why, from the perspective of the federal government, which I'm responsible, um, we stand ready to pick up on those discussions when the United States wishes to pick up on those discussions. So those in the room, those exchanging term sheets, those having the discussions about specific areas where we can make mutual progress to the benefit of workers and businesses and communities in our respective countries, uh, had been making progress. Those ads came, uh, the president uh, had the reactions which you have seen, made the decisions that he has made, which, you know, those are his decisions to take, um, and we're in the situation we're in.
Follow up?
As a follow-up, uh, Prime Minister, given everything that we've seen, do you really think the United States is interested in making a trade deal with Canada?
Uh, look, we are their second largest trading partner. Uh, we provide a series of uh, essential goods for their economy. We are one of many providers, but we provide in some areas essential goods uh, for their economy. Um, and we create more room for them to do other things. I'll give you an example. Uh, if you look at Canadian exports of aluminum uh, to the United States, uh, and aluminum is bauxite and energy. I mean, there's a little more to it, but you can simplify it to that. Um, the embedded energy in the Canadian aluminum exports, which provides sixty percent of the aluminum to the U S market, is the equivalent of the uh, energy of ten Hoover Dams in the United States. Now, is the best use of that scale of energy, creating that scale of energy to make aluminum in the United States, um, as opposed to continue to foster and power the uh, A I revolution, which uh, the U S is leading, um, or power homes and others? That, I mean, these are decisions for the United States to make. Point being, uh, as a supplier to the United States, and I give aluminum as one, I could give many examples, uh, we are an important supplier in many areas. As well, we are a large customer. Um, you know, for over thirty states, Canada is the largest uh, customer, export customer for those states in the United States. Um, so there is a very strong, deep uh, trading relationship, uh, and there is an alignment of interests in many areas. Uh, for, and that's the reason why we have elements of, uh, of the arrangements that we have today with uh, a large degree of, uh, uh, of low tariff trade and, and the benefits uh, from that. Um, so, you know, uh, we're ready to, uh, to have those discussions to further improve them, and we'll have them when it's appropriate. But we're not resting because we can build, we, you know, the return on building at home is far greater than the hit from trade turbulence with the United States, and the opportunities uh, internationally are considerable. And candidly, Canada has not focused uh, on the relationships to the same, same extent as we should have in any trading environment with the United States, uh, let alone a situation where they're changing their trade policy. Um, and that's what we're doing now.
Ontario premier Doug Ford ਨੇ ਸੋਮਵਾਰ ਨੂੰ ਆਪਣੇ ਉਸ ਟੈਰਿਫ ਵਿਰੋਧੀ ਵਿਗਿਆਪਨ ਦਾ ਬਚਾਅ ਕੀਤਾ, ਜਿਸ ਕਾਰਨ ਡੋਨਾਲਡ ਟਰੰਪ Canada ਤੋਂ ਖਫਾ ਹੋ ਗਏ ਨੇ। ਫੋਰਡ ਨੇ ਕਿਹਾ ਕਿ ਓਨਟਾਰੀਓ ਸਰਕਾਰ ਨੇ ਹੁਣ ਵਿਗਿਆਪਨ ਅਮਰੀਕੀਆਂ ਨੂੰ ਸੁਨੇਹਾ ਦੇਣ ਦੇ ਲਈ ਬਣਾਇਆ ਸੀ ਅਤੇ ਉਸਨੇ ਆਪਣੇ ਮਕਸਦ ਨੂੰ ਹਾਸਲ ਕਰ ਲਿਆ ਹੈ। ਇਸ ਵਿਗਿਆਪਨ ਦੇ ਵਿੱਚ America ਦੇ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੇ ਬੋਲ ਵਰਤੇ ਗਏ ਸਨ, ਜੋ ਟੈਰਿਫ ਦੇ ਵਿਰੋਧ ਵਿੱਚ ਸਨ। ਸੋਮਵਾਰ ਨੂੰ ਫੋਰਡ ਨੇ ਕਿਹਾ ਕਿ ਇਹ ਐਡ ਮੁਹਿੰਮ ਬਹੁਤ ਪ੍ਰਭਾਵਸ਼ਾਲੀ ਰਹੀ ਅਤੇ ਇਸ ਨੂੰ ਇੱਕ ਬਿਲੀਅਨ ਤੋਂ ਵੱਧ ਵਾਰ ਲੋਕਾਂ ਨੇ ਦੇਖਿਆ ਜਾਂ ਇਸ ਬਾਰੇ ਸੁਣਿਆ। ਉਹਨਾਂ ਨੇ ਕਿਹਾ, ਅਸੀਂ ਇੱਕ ਅਜਿਹੀ ਚਰਚਾ ਸ਼ੁਰੂ ਕੀਤੀ ਜੋ America ਦੇ ਵਿੱਚ ਹੋ ਹੀ ਨਹੀਂ ਰਹੀ ਸੀ।
ਹੁਣ ਉੱਥੇ ਦਾ ਹਰ ਛੋਟਾ, ਵੱਡਾ ਤੇ ਦਰਮਿਆਨੇ ਦਰਜੇ ਦਾ ਮੀਡੀਆ ਇਸ ਬਾਰੇ ਗੱਲ ਕਰ ਰਿਹਾ ਹੈ। ਫੋਰਡ ਨੇ ਕਿਹਾ ਕਿ ਉਹਨਾਂ ਦਾ ਕਦੇ ਵੀ ਇਹ ਮਕਸਦ ਨਹੀਂ ਸੀ ਕਿ ਉਹ ਰਾਸ਼ਟਰਪਤੀ ਟਰੰਪ ਨੂੰ ਉਕਸਾਉਣ ਜਾਂ ਫਿਰ ਉਹਨਾਂ ਦਾ ਮਜ਼ਾਕ ਉਡਾਉਣ। ਉਹਨਾਂ ਨੇ ਕਿਹਾ ਕਿ ਉਹ ਸਿਰਫ ਅਮਰੀਕੀਆਂ ਨੂੰ ਇਹ ਦਿਖਾਉਣਾ ਚਾਹੁੰਦੇ ਨੇ ਕਿ ਟੈਰਿਫਾਂ ਦਾ ਅਸਰ ਮਜ਼ਦੂਰਾਂ ਅਤੇ ਕਾਰੋਬਾਰਾਂ ਤੇ ਕਿਵੇਂ ਪੈਂਦਾ ਹੈ।
Well, again, they're, they're very, very effective. You can take two approaches. Uh, you know, you can try to sit down and, and see what Donald Trump says and see what sort of uh, deal we can get, which was a terrible deal, by the way. Uh, or you can stand up and, and fight for what we have. Canada is an economic powerhouse. You know, we know one thing. We know, we know the Americans need our oil, they need our potash, they need our uranium, they need our nickel, they do need our steel, they need our aluminum, and they need the manufacturing uh, might of Ontario. We know that. So uh, I wouldn't uh, ever negotiate through weakness. I'd negotiate through strength. That's what uh, President Trump respects. Uh, he's seen the whole world roll over. I'll tell you, I'm not gonna roll over. Uh, I'll never roll over from standing up uh, for the people of Ontario. That's my job and protect them.
But you pulled the ads, isn't that rolling over?
The Prime Minister says that negotiations are now uh, a responsibility of the federal government.
Isn't isn't pulling the ads rolling over?
Do you interpret that as the Prime Minister telling you to back off?
Absolutely it is. No, not, not at all. We're in uh, communication, and uh, it is the responsibility of the federal government. But my responsibility is to make sure they're talking about auto. They're talking about other sectors, manufacturing sectors, and, and life science sector. Those are, those are my responsibilities, and I'll never stop fighting for the people of Ontario.
Did the Prime Minister tell you that you were coming up in the trade talks even before this ad came out?
No, I don't remember him saying that to me, but, uh, obviously President Trump and, uh, for sure Howard Lutnick knows about Ontario, because every morning nine million Americans wake up to produce a, a widget, a product, a service for Ontarians. And we've seen, uh, you know, the, the employment numbers that manufacturing jobs down in the U S have dropped uh, month after month, total seventy-eight thousand jobs for five consecutive months. That's what tariffs do. They hurt the American people. And, uh, all you have to do is look on clips from Ronald Reagan over and over and over again. I've, I've seen more Ronald Reagan clips than you could shake a stick at. Uh, he was a free trader. I had a mentor named, uh, Brian Mulroney I talked to frequently. I've had conversations with, uh, Caroline, his daughter, that is our, our president of the Treasury. And, uh, I'll tell you one thing, President Reagan, uh, was anything but, uh, loving tariffs, as Donald Trump said. He loved tariffs. He hated tariffs, by the way. And all you have to do is look at the, the clips. When you see the Reagan Republicans standing up for non-tariffs against the MAGA group, there's a split now in the Republican Party. And when Democrats, uh, you know, Reagan Democrats are standing up, uh, there's a split.
So uh, the best ad that ever ran, I'll tell you.
But do you feel like you misrepresented his words as
Premier, are you gonna cool it on ads for now, or are you gonna do some more ads?
I'm, I'm sorry, guys.
You're gonna not do more ads?
Well, let's, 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 uh, we said we were gonna pause it. We have achieved our goal, uh, beyond our wildest dreams, by the way. I never thought in a million.
But any new ads though?
Um, not yet.
ਇਹ ਇੱਕ ਮਿੰਟ ਦਾ ਟੈਰਿਫ ਵਿਰੋਧੀ ਵਿਗਿਆਪਨ ਚੌਦਾਂ ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇਸ ਦੇ ਵਿੱਚ ਰੀਗਨ ਦਾ ਉੱਨੀ ਸੌ ਸਤਾਸੀ ਦਾ ਰੇਡੀਓ ਭਾਸ਼ਣ ਵਰਤਿਆ ਗਿਆ ਸੀ, ਜਿਹਦੇ ਵਿੱਚ ਉਹ ਮੁਕਤ ਵਪਾਰ ਦੇ ਹੱਕ ਦੇ ਵਿੱਚ ਬੋਲਦੇ ਨੇ ਤੇ ਵਿਗਿਆਪਨ ਦੇ ਵਿੱਚ America ਅਤੇ ਅਮਰੀਕੀ ਵਰਕਰਾਂ ਦੀਆਂ ਤਸਵੀਰਾਂ ਵੀ ਦਿਖਾਈਆਂ ਗਈਆਂ ਸਨ। ਪਰ ਇਸ ਵਿਗਿਆਪਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਬਹੁਤ ਗੁੱਸੇ ਵਿੱਚ ਆ ਗਏ ਅਤੇ ਉਹਨਾਂ ਨੇ Canada ਦੇ ਨਾਲ ਚੱਲਦੀਆਂ ਸਾਰੀਆਂ ਵਪਾਰਕ ਗੱਲਬਾਤਾਂ ਰੱਦ ਕਰ ਦਿੱਤੀਆਂ ਤੇ ਟਰੰਪ ਨੇ ਇਸ ਵਿਗਿਆਪਨ ਨੂੰ ਝੂਠਾ ਅਤੇ ਫਰਜ਼ੀ ਆਖਿਆ। ਫੈਡਰਲ ਸਰਕਾਰ ਦਾ ਆਉਣ ਵਾਲਾ ਬਜਟ ਯੂਨੀਅਨ ਸਿਖਲਾਈ ਪ੍ਰੋਗਰਾਮ ਦੇ ਲਈ ਫੰਡਿੰਗ ਨੂੰ ਦੁੱਗਣਾ ਕਰੇਗਾ ਅਤੇ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਵਾਪਸੀਯੋਗ ਟੈਕਸ ਕ੍ਰੈਡਿਟ ਪੇਸ਼ ਕਰੇਗਾ। ਸਰਕਾਰ ਦਾ ਇਰਾਦਾ ਰੈੱਡ ਸੀਲ ਟ੍ਰੇਡਾਂ ਦੇ ਲਈ ਯੂਨੀਅਨ ਆਧਾਰਿਤ ਅਪ੍ਰੈਂਟਿਸਸ਼ਿਪ ਸਿਖਲਾਈ ਨੂੰ ਵਧਾਉਣ ਦਾ ਹੈ, ਜਿਹਦੇ ਵਿੱਚ Federal Union Training and Innovation Program ਦੇ ਵਿੱਚ ਤਿੰਨ ਸਾਲਾਂ ਦਾ ਵਾਧਾ ਕੀਤਾ ਜਾਵੇਗਾ। ਯੂਟੀਆਈਪੀ ਨੂੰ ਸਾਲਾਨਾ ਪੱਚੀ ਮਿਲੀਅਨ ਡਾਲਰ ਤੋਂ ਦੁੱਗਣਾ ਕਰਕੇ ਪੰਜਾਹ ਮਿਲੀਅਨ ਡਾਲਰ ਕਰਨ ਦਾ ਵਾਅਦਾ ਕਈ ਸਾਲਾਂ ਤੋਂ ਲਿਬਰਲ ਪਾਰਟੀ ਦਾ ਵਾਅਦਾ ਰਿਹਾ ਹੈ, ਜਦੋਂ ਕਿ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਚੋਣ ਪ੍ਰਚਾਰ ਦੌਰਾਨ ਅਜਿਹਾ ਹੀ ਵਾਅਦਾ ਕੀਤਾ ਸੀ। ਦੂਜੇ ਪਾਸੇ ਜੌਬ ਮਿਨਿਸਟਰ ਪੈਟੀ ਹਾਸਦੂ ਨੇ P S W tax credit ਦਾ ਐਲਾਨ ਕੀਤਾ ਤੇ ਇਸ ਦੌਰਾਨ Canada ਦੇ ਕਰਮਚਾਰੀਆਂ ਨੂੰ ਸਮਰਥਨ ਦੇਣ ਦੇ ਲਈ ਨਵੇਂ ਬਜਟ ਸਮਾਵੇਸ਼ਾਂ ਦੇ ਹਿੱਸੇ ਦੇ ਵਜੋਂ ਨੌਕਰੀਆਂ ਅਤੇ ਪਰਿਵਾਰਾਂ ਬਾਰੇ ਮੰਤਰੀ ਪੈਟੀ ਹਾਸਦੂ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਦੇ ਸੰਘੀ ਬਜਟ ਵਿੱਚ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਵਿੱਚ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਅਸਥਾਈ ਵਾਪਸੀਯੋਗ ਟੈਕਸ ਕ੍ਰੈਡਿਟ ਸ਼ਾਮਲ ਕੀਤਾ ਜਾਵੇਗਾ, ਜੋ ਮੌਜੂਦਾ ਤਨਖਾਹ ਵਧਾਉਣ ਸਮਝੌਤੇ ਦੁਆਰਾ ਕਵਰ ਨਹੀਂ ਕੀਤਾ ਜਾਂਦਾ।
Budget twenty twenty-five will introduce a new personal support workers tax credit backed by one point five billion dollars over five years. Now you hear that clapping, and that's the sound of victory for uh, folks that have worked so hard and lobbied so hard to have their profession recognized as essential to the economy of Canada. This new refundable tax credit will enable eligible, eligible P S Ws to claim a refundable credit of five percent of eligible earnings, providing support of up to eleven hundred dollars per year. And it's a reflection of that critical work that I spoke of in the beginning, that P S Ws do on behalf of all of us every single day.
ਨਵਾਂ ਅਸਥਾਈ ਨਿੱਜੀ ਸਹਾਇਤਾ ਵਰਕਰ ਟੈਕਸ ਕ੍ਰੈਡਿਟ ਯੋਗ ਕਾਮਿਆਂ ਨੂੰ ਪੰਜ ਸਾਲਾਂ ਦੇ ਲਈ ਪ੍ਰਤੀ ਸਾਲ ਕੁੱਲ ਇੱਕ ਹਜ਼ਾਰ ਇੱਕ ਸੌ ਡਾਲਰ ਤੱਕ ਦੀ ਆਪਣੀ ਯੋਗ ਕਮਾਈ ਦੇ ਪੰਜ ਪ੍ਰਤੀਸ਼ਤ ਦੇ ਬਰਾਬਰ ਆਪਣੇ ਟੈਕਸ ਉੱਤੇ ਰਿਫੰਡ ਦਾ ਦਾਅਵਾ ਕਰਨ ਦੀ ਆਗਿਆ ਦੇਵੇਗਾ। ਸਰਕਾਰ ਯੋਗਤਾ ਕਿਵੇਂ ਨਿਰਧਾਰਤ ਕਰਨ ਦਾ ਇਰਾਦਾ ਰੱਖਦੀ ਹੈ, ਇਸ ਬਾਰੇ ਹੋਰ ਵੇਰਵੇ ਸੋਮਵਾਰ ਨੂੰ ਪ੍ਰੋਗਰਾਮ ਦੀ ਘੋਸ਼ਣਾ ਕਰਨ ਦੇ ਲਈ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ ਸੀ।
ਓਕਵਿਲ ਮੈਕਡੋਨਲਡ ਤੇ ਇੱਕ ਪਰੇਸ਼ਾਨ ਕਰਨ ਵਾਲੇ ਵੀਡੀਓ ਦੀ ਵਿਆਪਕ ਤੌਰ ਤੇ ਨਿੰਦਾ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਵੱਲੋਂ ਭਾਰਤੀ ਕਰਮਚਾਰੀ ਤੇ ਨਸਲੀ ਟਿੱਪਣੀਆਂ ਕਰਦੇ ਵੇਖਿਆ ਗਿਆ ਹੈ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਇਸ ਫੁਟੇਜ ਦੇ ਵਿੱਚ ਉਹ ਵਿਅਕਤੀ ਗਲਤ ਭਾਸ਼ਾ ਦੀ ਵਰਤੋਂ ਕਰਦਾ ਹੋਇਆ ਭਾਰਤੀ ਕਰਮਚਾਰੀ ਨੂੰ ਆਪਣੇ ਦੇਸ਼ ਵਾਪਸ ਚਲੇ ਜਾਣ ਦੇ ਲਈ ਕਹਿ ਰਿਹਾ ਹੈ। ਆਪੱਤੀਜਨਕ ਟਿੱਪਣੀਆਂ ਕਰ ਰਿਹਾ ਵਿਅਕਤੀ ਹਿੰਸਕ ਢੰਗ ਦੇ ਨਾਲ ਭਾਰਤੀ ਵਿਅਕਤੀ ਨੂੰ ਗਾਲਾਂ ਵੀ ਕੱਢ ਰਿਹਾ ਸੀ। ਲਗਾਤਾਰ ਲੋਕਾਂ ਦੇ ਹਟਾਉਣ ਤੇ ਨਾ ਹਟਣ ਤੋਂ ਬਾਅਦ ਉਸਨੇ ਆਪਣੀਆਂ ਗਾਲਾਂ ਦੁਹਰਾਈਆਂ ਅਤੇ ਹੋਰ ਹਮਲਾਵਰ ਹੋ ਗਿਆ, ਜਿਸ ਦੇ ਨਾਲ ਉੱਥੇ ਖੜੇ ਲੋਕ ਵੀ ਹੈਰਾਨ ਰਹਿ ਗਏ। ਸੋਸ਼ਲ ਮੀਡੀਆ ਉਪਭੋਗਤਾਵਾਂ ਨੇ ਇਸ ਘਟਨਾ ਉੱਤੇ ਗੁੱਸਾ ਅਤੇ ਨਿਰਾਸ਼ਾ ਪ੍ਰਗਟ ਕੀਤੀ। ਇੱਕ ਉਪਭੋਗਤਾ ਨੇ ਟਿੱਪਣੀ ਕੀਤੀ ਕਿ ਇਹ ਬਹੁਤ ਭਿਆਨਕ ਹੈ, ਇਹ ਮੇਰਾ ਜ਼ੱਦੀ ਸ਼ਹਿਰ ਹੈ, ਸਾਡੇ ਸਮਾਜ ਦੇ ਵਿੱਚ ਇਸ ਲਈ ਕੋਈ ਜਗ੍ਹਾ ਨਹੀਂ ਹੈ। ਉਹਨਾਂ ਸਾਰਿਆਂ ਤੇ ਸ਼ਰਮ ਆਉਣੀ ਚਾਹੀਦੀ ਹੈ। ਵਰਕਰ ਨੂੰ ਉਹਨਾਂ ਦੇ ਵਿਰੁੱਧ ਖੜੇ ਹੋਣ ਅਤੇ ਉਹਨਾਂ ਨੂੰ ਮਸ਼ਹੂਰ ਕਰਨ ਦੇ ਲਈ ਵਧਾਈਆਂ। ਇੱਕ ਹੋਰ ਨੇ ਲਿਖਿਆ, ਬੱਚੇ ਸਿਰਫ ਸਭ ਤੋਂ ਵੱਧ ਅਪਮਾਨਜਨਕ ਗੱਲਾਂ ਕਹਿੰਦੇ ਨੇ ਜੋ ਉਹ ਕਰ ਸਕਦੇ ਨੇ। ਮੈਨੂੰ ਨਹੀਂ ਪਤਾ ਕਿ ਇਹ ਸੱਚ ਨਸਲਵਾਦ ਹੈ ਜਾਂ ਫਿਰ ਸਿਰਫ ਹੱਕਦਾਰ ਬੱਚੇ ਜੋ ਐ ਜਲਾਨ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਤੀਜੇ ਯੂਜ਼ਰ ਨੇ ਅੱਗੇ ਕਿਹਾ ਕਿ ਹਰ ਗੋਰੇ ਮਰਦ ਦੀ ਨੁਮਾਇੰਦਗੀ ਨਹੀਂ ਕਰਦਾ। ਸਾਡੇ ਵਿੱਚੋਂ ਬਹੁਤ ਸਾਰੇ ਇੱਕੋ ਜਿਹਾ ਨਫ਼ਰਤ ਅਤੇ ਪਿਆਰ ਕਰਦੇ ਨੇ। ਜਦੋਂ ਉਸਨੇ ਪੁੱਛਿਆ ਕਿ ਕੀ ਉਹ ਉੱਥੇ ਕੰਮ ਕਰੇਗਾ ਤਾਂ ਔਰਤਾਂ ਨੇ ਇੱਕ ਸ਼ਾਨਦਾਰ ਗੱਲ ਕਹੀ ਕਿ ਉਸਨੇ ਨਹੀਂ ਕਿਹਾ। ਇਹ ਘਟਨਾ Canada ਦੇ ਵਿੱਚ ਦੱਖਣੀ ਏਸ਼ੀਆਈ ਲੋਕਾਂ ਨੂੰ ਦਰਪੇਸ਼ ਨਸਲੀ ਦੁਸ਼ਮਣੀ ਪ੍ਰਤੀ ਵੱਧਦੀ ਚਿੰਤਾ ਨੂੰ ਵਧਾਉਂਦੀ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਓਨਟਾਰੀਓ ਦੇ ਐਮਪੀਪੀ ਹਰਦੀਪ ਗਰੇਵਾਲ ਨੂੰ ਇੱਕ ਵੱਖਰੇ ਨਸਲਵਾਦੀ ਹਮਲੇ ਵਿੱਚ ਨਿਸ਼ਾਨਾ ਬਣਾਇਆ ਗਿਆ ਸੀ, ਜਦੋਂ ਦੋ ਵਿਅਕਤੀਆਂ ਦੇ ਵੱਲੋਂ ਚੀਕ ਕੇ ਕਿਹਾ ਗਿਆ ਕਿ ਇਹ ਪੱਗ ਵਾਲੇ ਘਰ ਜਾਓ ਅਤੇ ਤੁਹਾਨੂੰ ਸਾਰਿਆਂ ਨੂੰ ਮਰ ਜਾਣਾ ਚਾਹੀਦਾ ਹੈ। ਨਫ਼ਰਤ ਤੋਂ ਪ੍ਰੇਰਿਤ ਘਟਨਾਵਾਂ ਦੇ ਵਿੱਚ ਵਾਧੇ ਦੇ ਜਵਾਬ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਹਾਲ ਹੀ ਦੇ ਵਿੱਚ ਜਾਂਚ ਅਤੇ ਮੁਕੱਦਮਿਆਂ ਦਾ ਤਾਲਮੇਲ ਕਰਨ ਦੇ ਲਈ ਇੱਕ ਕੇਂਦਰੀਕ੍ਰਿਤ ਨਫ਼ਰਤ ਅਪਰਾਧ ਯੂਨਿਟ ਸ਼ੁਰੂ ਕੀਤੀ। ਇਸ ਦੇ ਸ਼ੁਰੂਆਤੀ ਮਾਮਲੇ ਦੇ ਵਿੱਚ ਉਨੱਤੀ ਸਾਲਾ ਫਰੇਡਾ ਲੂਕਰ ਰਿਲੋਰਾਜ਼ਾ ਦੀ ਗ੍ਰਿਫਤਾਰੀ ਸ਼ਾਮਲ ਸੀ, ਜਿਸ ਉੱਤੇ ਮਿਸੀਸਾਗਾ ਦੇ ਵਿੱਚ ਇੱਕ ਬੱਚੇ ਦੇ ਪਾਰਕ ਨੇੜੇ ਭਾਰਤੀ ਚੂਹੇ ਲਿਖਣ ਵਾਲੀ ਨਸਲਵਾਦੀ ਗ੍ਰੈਫਿਟੀ ਸਪਰੇਅ ਪੇਂਟਿੰਗ ਕਰਨ ਦਾ ਦੋਸ਼ ਸੀ। ਅਧਿਕਾਰੀ ਅਤੇ ਭਾਈਚਾਰਕ ਆਗੂ ਕੈਨੇਡੀਅਨਾਂ ਨੂੰ ਨਫ਼ਰਤ ਦੀਆਂ ਘਟਨਾਵਾਂ ਦੀ ਰਿਪੋਰਟ ਕਰਨ ਅਤੇ ਨਸਲਵਾਦ ਦੇ ਪੀੜਤਾਂ ਦਾ ਸਮਰਥਨ ਕਰਨ ਦੇ ਲਈ ਅਪੀਲ ਕਰਦੇ ਰਹਿੰਦੇ ਨੇ। Canada ਸਰਕਾਰ ਜਲਦ ਹੀ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਦੇ ਲਈ ਆਪਣੀ ਇਮੀਗ੍ਰੇਸ਼ਨ ਯੋਜਨਾ ਦਾ ਖੁਲਾਸਾ ਕਰੇਗੀ। ਸਥਾਈ ਨਿਵਾਸੀਆਂ ਦੀ ਗਿਣਤੀ ਸਥਿਰ ਰਹਿਣ ਦੀ ਉਮੀਦ ਹੈ ਤੇ ਸਥਾਨਕ ਨੌਕਰੀਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਸੂਬਾਈ ਪ੍ਰੋਗਰਾਮ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ। ਦੇਸ਼ ਅਸਥਾਈ ਨਿਵਾਸੀਆਂ ਨੂੰ ਘਟਾਉਣ ਦੀ ਯੋਜਨਾ ਬਣਾ ਰਿਹਾ ਹੈ ਤੇ ਇਸ ਨੀਤੀ ਦਾ ਉਦੇਸ਼ ਆਰਥਿਕ ਮੰਗਾਂ ਨੂੰ ਆਬਾਦੀ ਵਾਲੇ ਅਤੇ ਬੁਨਿਆਦੀ ਢਾਂਚੇ ਦੀ ਸਮਰੱਥਾ ਦੇ ਨਾਲ ਸੰਤੁਲਿਤ ਕਰਨਾ ਪੈ ਰਿਹਾ ਹੈ। ਫੈਡਰਲ ਸਰਕਾਰ ਦੇ ਵੱਲੋਂ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਆਪਣੀ ਦੋ ਹਜ਼ਾਰ ਛੱਬੀ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਜਾਰੀ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅਗਲੇ ਤਿੰਨ ਸਾਲਾਂ ਦੇ ਲਈ Canada ਦੇ ਇਮੀਗ੍ਰੇਸ਼ਨ ਟੀਚਿਆਂ ਦੀ ਰੂਪਰੇਖਾ ਦਿੱਤੀ ਜਾਵੇਗੀ। ਇਹ ਯੋਜਨਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦਾ ਪਹਿਲਾ ਵੱਡਾ ਇਮੀਗ੍ਰੇਸ਼ਨ ਨੀਤੀ ਫੈਸਲਾ ਹੋਵੇਗਾ, ਜੋ ਅਸਥਾਈ ਨਿਵਾਸੀਆਂ ਦੀ ਗਿਣਤੀ ਅਤੇ ਹੌਲੀ ਹੋ ਰਹੀ ਕਿਰਤ ਬਾਜ਼ਾਰ ਤੇ ਬਹਿਸ ਦੇ ਵਿਚਕਾਰ ਆਇਆ ਹੈ।
ਹਾਲੀਆ ਸਰਕਾਰੀ ਸੰਚਾਰਾਂ ਦੇ ਆਧਾਰ ਉੱਤੇ ਦੋ ਹਜ਼ਾਰ ਛੱਬੀ ਦੇ ਵਿੱਚ ਸਥਾਈ ਨਿਵਾਸੀ ਦਾਖਲੇ ਲਗਭਗ ਚਾਰ ਲੱਖ ਸੋਲਾਂ ਹਜ਼ਾਰ ਪੰਜ ਸੌ ਤੇ ਸਥਿਰ ਹੋਣ ਦੀ ਉਮੀਦ ਹੈ ਤੇ ਇਹ ਵਿਕਾਸ ਦੇ ਵਿੱਚ ਵਿਰਾਮ ਨੂੰ ਵੀ ਦਰਸਾਉਂਦਾ ਹੈ, ਜੋ ਕਿ ਕਈ ਸਾਲਾਂ ਦੇ ਵਿਸਥਾਰ ਤੋਂ ਬਾਅਦ ਇਮੀਗ੍ਰੇਸ਼ਨ ਪੱਧਰ ਨੂੰ ਮੱਧਮ ਕਰਨ ਦੀ ਪਿਛਲੀ ਸਰਕਾਰ ਦੀ ਰਣਨੀਤੀ ਦੇ ਅਨੁਕੂਲ ਹੈ। ਐਕਸਪ੍ਰੈਸ ਐਂਟਰੀ ਸਿਸਟਮ ਦਾਖਲਿਆਂ ਨੂੰ ਮਾਮੂਲੀ ਤੌਰ ਉੱਤੇ ਇੱਕ ਲੱਖ ਚੌਵੀ ਹਜ਼ਾਰ ਛੇ ਸੌ ਅੱਸੀ ਤੱਕ ਵਧਾਉਣ ਦਾ ਅਨੁਮਾਨ ਹੈ, ਜਿਹਦੇ ਵਿੱਚ ਮੰਗ ਅਨੁਸਾਰ ਹੁਨਰ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਵੈਧ ਅਸਥਾਈ ਸਥਿਤੀ ਵਾਲੇ Canada ਵਿੱਚ ਪਹਿਲਾਂ ਤੋਂ ਰਹਿ ਰਹੇ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀ ਐਨ ਪੀ, ਜੋ ਪ੍ਰੋਵਿੰਸਾਂ ਨੂੰ ਸਥਾਨਕ ਕਿਰਤ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਹੁਨਰਮੰਦ ਕਾਮਿਆਂ ਦੀ ਚੋਣ ਕਰਨ ਦੀ ਆਗਿਆ ਦਿੰਦਾ ਹੈ, ਉਹਨਾਂ ਨੂੰ ਉੱਚ ਕੋਟਾ ਪ੍ਰਾਪਤ ਹੋਣ ਦੀ ਸੰਭਾਵਨਾ ਹੈ। ਪਿਛਲੇ ਸਾਲ ਦੌਰਾਨ ਕਈ ਪ੍ਰਾਂਤਾਂ, ਜਿਨ੍ਹਾਂ ਵਿੱਚ ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ, ਸਸਕੈਚੁਅਨ, ਨਿਊਫਾਊਂਡਲੈਂਡ ਅਤੇ ਲੈਬਰਾਡੋਰ ਅਤੇ ਨਾਲ ਹੀ ਨਿਊ ਬਰੰਸਵਿਕ ਸ਼ਾਮਲ ਨੇ, ਉਹਨਾਂ ਨੇ ਪ੍ਰੋਗਰਾਮ ਦੇ ਤਹਿਤ ਵਾਧੂ ਫੰਡਾਂ ਉੱਤੇ ਗੱਲਬਾਤ ਕੀਤੀ। ਇਹ ਅਨੁਮਾਨਿਤ ਵਾਧਾ ਉਹਨਾਂ ਖੇਤਰਾਂ ਦੇ ਵਿੱਚ ਰੁਜ਼ਗਾਰ ਦਾਤਾਵਾਂ ਦੀ ਸਹਾਇਤਾ ਕਰ ਸਕਦਾ ਹੈ ਜੋ ਲਗਾਤਾਰ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਨੇ, ਖਾਸ ਕਰਕੇ ਪੱਛਮੀ Canada ਵਿੱਚ। ਸੰਘੀ ਸਰਕਾਰ ਦੀ ਯੋਜਨਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਿਦੇਸ਼ੀ ਕਾਮਿਆਂ ਸਮੇਤ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਇਆ ਜਾਵੇ ਤਾਂ ਜੋ ਦੋ ਹਜ਼ਾਰ ਸਤਾਈ ਤੱਕ Canada ਦੀ ਕੁੱਲ ਆਬਾਦੀ ਦੇ ਪੰਜ ਪ੍ਰਤੀਸ਼ਤ ਤੋਂ ਘੱਟ ਪ੍ਰਤੀਨਿਧਤਾ ਕਰਨ। ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਾ ਸੀ ਕਿ ਜਿਵੇਂ ਜਿਵੇਂ ਵਿਸ਼ਵ ਵਿਆਪੀ ਹਾਲਾਤ ਬਦਲਦੇ ਨੇ, ਜਿਵੇਂ ਜਿਵੇਂ ਸਾਡਾ ਲੇਬਰ ਮਾਰਕੀਟ ਸਖਤ ਹੁੰਦਾ ਹੈ ਅਤੇ ਜਿਵੇਂ ਜਿਵੇਂ ਅਸੀਂ ਆਪਣੇ ਭਵਿੱਖ ਦੇ ਕਾਰਜ ਬਲ ਦੇ ਵਿੱਚ ਹੁਨਰ ਸੈਂਟਰ ਦੀਆਂ ਕਿਸਮਾਂ ਦੀ ਭਾਲ ਕਰਦੇ ਹਾਂ, ਸਾਡੀਆਂ ਨੀਤੀਆਂ ਵੀ ਇਸੇ ਤਰ੍ਹਾਂ ਹੋਣੀਆਂ ਚਾਹੀਦੀਆਂ ਨੇ। ਇਸ ਪਹੁੰਚ ਦਾ ਉਦੇਸ਼ ਆਬਾਦੀ ਵਾਧੇ ਨੂੰ ਰਿਹਾਇਸ਼ੀ ਸਮਰੱਥਾ, ਬੁਨਿਆਦੀ ਢਾਂਚੇ ਅਤੇ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਜੋੜਨਾ ਹੈ। ਆਉਣ ਵਾਲੀ ਯੋਜਨਾ ਦੇ ਵਿੱਚ ਫ੍ਰੈਂਕੋਫੋਨ ਇਮੀਗ੍ਰੇਸ਼ਨ ਉੱਤੇ ਲਗਾਤਾਰ ਜ਼ੋਰ ਦਿੱਤੇ ਜਾਣ ਦੀ ਉਮੀਦ ਹੈ। ਸਰਕਾਰ ਨੇ ਫ੍ਰੈਂਚ ਬੋਲਣ ਵਾਲੇ ਨਵੇਂ ਆਉਣ ਵਾਲਿਆਂ ਦੇ ਲਈ ਰਸਤੇ ਵਧਾਏ ਨੇ ਅਤੇ ਕਿਊਬੇਕ ਤੋਂ ਬਾਹਰ ਭਾਸ਼ਾਈ ਵਿਭਿੰਨਤਾ ਅਤੇ ਵਸੇਬੇ ਦਾ ਸਮਰਥਨ ਕਰਨ ਦੇ ਲਈ ਸ਼੍ਰੇਣੀ ਆਧਾਰਿਤ ਚੋਣ ਪੇਸ਼ ਕੀਤੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਨੇ ਕਿਹਾ ਹੈ ਕਿ ਪ੍ਰਵਾਸ ਪੱਤਰ ਸੂਬਿਆਂ, ਪ੍ਰਦੇਸ਼ਾਂ ਅਤੇ ਮੁੱਖ ਹਿੱਸੇਦਾਰਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਨਿਰਧਾਰਤ ਕੀਤੇ ਜਾਂਦੇ ਨੇ। ਇਹ ਸਲਾਹ ਮਸ਼ਵਰੇ Canada ਦੀਆਂ ਆਰਥਿਕ ਸਥਿਤੀਆਂ, ਕਿਰਤ ਲੋੜਾਂ ਤੇ ਦੇਸ਼ ਦੀ ਨਵੇਂ ਆਉਣ ਵਾਲਿਆਂ ਨੂੰ ਏਕੀਕ੍ਰਿਤ ਕਰਨ ਦੀ ਸਮਰੱਥਾ ਉੱਤੇ ਵਿਚਾਰ ਕਰਦੇ ਨੇ। ਪਿਛਲੇ ਸਾਲ ਤੋਂ ਮਹਾਮਾਰੀ ਤੋਂ ਬਾਅਦ ਇਹਨਾਂ ਸ਼੍ਰੇਣੀਆਂ ਦੇ ਵਿੱਚ ਮਹੱਤਵਪੂਰਨ ਵਾਧੇ ਤੋਂ ਬਾਅਦ ਯੋਜਨਾ ਵਿੱਚ ਅਸਥਾਈ ਨਿਵਾਸੀਆਂ, ਜਿਵੇਂ ਕਿ ਵਿਦਿਆਰਥੀਆਂ ਤੇ ਵਿਦੇਸ਼ੀ ਕਾਮਿਆਂ ਦੇ ਲਈ ਟੀਚੇ ਵੀ ਸ਼ਾਮਲ ਕੀਤੇ ਗਏ ਨੇ। ਰੁਜ਼ਗਾਰ ਦਾਤਾਵਾਂ ਨੂੰ ਸੂਬਾਈ ਨਾਮਜ਼ਦ ਅਲਾਟਮੈਂਟ ਦੇ ਵਿੱਚ ਵਾਧੇ ਤੋਂ ਲਾਭ ਹੋਣ ਦੀ ਉਮੀਦ ਹੈ ਤੇ ਖਾਸ ਕਰਕੇ ਕਰਮਚਾਰੀਆਂ ਦੀ ਘਾਟ ਦੇ ਨਾਲ ਜੂਝ ਰਹੇ ਖੇਤਾਂ ਤੇ ਖੇਤਰਾਂ ਵਿੱਚ। ਹਾਲਾਂਕਿ ਅਸਥਾਈ ਨਿਵਾਸੀ ਦਾਖਲਿਆਂ ਦੇ ਵਿੱਚ ਚੱਲ ਰਹੀ ਕਟੌਤੀ ਪ੍ਰਾਹੁਣਚਾਰੀ, ਨਿਰਮਾਣ ਅਤੇ ਖੇਤੀਬਾੜੀ ਵਰਗੇ ਉਦਯੋਗਾਂ ਦੇ ਲਈ ਚੁਣੌਤੀਆਂ ਪੈਦਾ ਕਰ ਸਕਦੀ ਹੈ, ਜੋ ਮੌਸਮੀ ਅਤੇ ਥੋੜ੍ਹੇ ਸਮੇਂ ਦੀ ਕਿਰਤ ਉੱਤੇ ਨਿਰਭਰ ਕਰਦੇ ਨੇ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੂੰ ਠੰਡੀ ਆਰਥਿਕਤਾ ਤੇ ਉੱਚ ਬੇਰੁਜ਼ਗਾਰੀ ਦਰ ਦੀਆਂ ਹਕੀਕਤਾਂ ਦੇ ਨਾਲ ਇਮੀਗ੍ਰੇਸ਼ਨ ਟੀਚਿਆਂ ਨੂੰ ਸੰਤੁਲਿਤ ਕਰਨ ਦੇ ਲਈ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਾ ਸੀ, ਸਾਨੂੰ ਆਪਣੇ ਭਾਈਚਾਰਿਆਂ, ਬੁਨਿਆਦੀ ਢਾਂਚਿਆਂ ਨੂੰ ਆਬਾਦੀ ਦੇ ਅਨੁਸਾਰ ਚੱਲਣ ਦੇਣਾ ਚਾਹੀਦਾ ਹੈ। ਇਸ ਲਈ ਅਸੀਂ ਅਗਲੇ ਦੋ ਸਾਲਾਂ ਦੇ ਲਈ ਇਮੀਗ੍ਰੇਸ਼ਨ ਸੰਖਿਆਵਾਂ ਨੂੰ ਘਟਾ ਕੇ ਆਬਾਦੀ ਵਾਧੇ ਨੂੰ ਰੋਕ ਰਹੇ ਹਾਂ, ਤਾਂ ਜੋ ਅਸੀਂ ਵਿਵਹਾਰਕ ਤੌਰ ਤੇ ਅਜਿਹੀ ਜਗ੍ਹਾ ਉੱਤੇ ਵਾਪਸ ਜਾ ਸਕੀਏ ਜਿੱਥੇ Canada ਇੱਕ ਵਾਰ ਫਿਰ ਵਿਕਾਸ ਕਰ ਸਕੇ। ਆਉਣ ਵਾਲੀ ਯੋਜਨਾ ਸੰਭਾਵਿਤ ਤੌਰ ਉੱਤੇ ਉਸ ਸਾਵਧਾਨ ਰੁਖ ਨੂੰ ਬਣਾਈ ਰੱਖੇਗੀ, ਜਦੋਂ ਕਿ ਇੱਕ ਵਧੇਰੇ ਨਿਸ਼ਾਨਾ ਹੁਨਰ ਆਧਾਰਿਤ ਇਮੀਗ੍ਰੇਸ਼ਨ ਨੀਤੀ ਦੇ ਲਈ ਸੁਨਿਰਧਾਰਤ ਕਰੇਗੀ।